ਕਿਸਾਨ ਯੂਨੀਅਨ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਮਾਰਕੀਟ ਕਮੇਟੀ ਦਫ਼ਤਰ ਵਿਖੇ ਹੋਈ, ਜਿੱਥੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਅਤੇ ਇਸ ਮੌਕੇ ਨਵੀਂ ਕਾਰਜਕਾਰਨੀ ਵੀ ਗਠਿਤ ਕੀਤੀ ਗਈ ਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕਿਸ ਗੱਲ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਅੱਜ ਜੀ ਸਾਡੀ ਜ਼ਿਲ੍ਹੇ ਦੀ ਮਹੀਨਾਵਾਰ ਮੀਟਿੰਗ ਹੈ। ਸਰਦਾਰ ਨਿਸ਼ਾਨ ਸਿੰਘ ਢਿੱਲੋਂ ਅਰਨੀ ਵਾਲਾ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਥੱਲੇ ਅਸੀਂ ਮਹੀਨੇ ਬਾਅਦ ਮੀਟਿੰਗ ਕਰਦੇ ਹੁੰਦੇ ਆ। ਮਹੀਨੇ ਦੇ ਪਿਛਲੇ ਮਹੀਨੇ ਦਾ ਲੇਖਾ ਜੋਖਾ ਕਰਦੇ ਆ ਤੇ ਆਉਣ ਵਾਲੇ ਮਹੀਨੇ ਦੇ ਬਾਰੇ ਵਿਚਾਰ ਕਰਦੇ ਆ ਵੀ ਆਉਣ ਵਾਲੇ ਮਹੀਨੇ ਦੇ ਵਿੱਚ ਸਾਨੂੰ ਕੀ ਮੁਸ਼ਕਲ ਆਉਣੀ ਆ। ਪਾਣੀ, ਗੰਦਾ ਪਾਣੀ ਜਿਹੜਾ ਨਹਿਰਾਂ 'ਚ ਆਇਆ, ਇਹਦੇ ਬਾਰੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਇਆ ਸੀ, ਪਰ ਅਜੇ ਤੱਕ ਵੀ ਉਹ ਜੈਸੇ ਥੇ ਹੀ ਹੈ। ਆਉਣ ਵਾਲੇ ਸੀਜ਼ਨ ਦੇ ਵਿੱਚ ਅਸੀਂ ਝੋਨੇ ਦੀ ਬਿਜਾਈ ਕਰਨੀ ਹੈ। ਸਰਕਾਰ ਕਹਿੰਦੀ ਹਾਈਬ੍ਰਿਡ ਤੁਸੀਂ ਝੋਨਾ ਨਾ ਬੀਜੋ, ਨਰਮਾ ਸਾਡੇ ਹੁੰਦਾ ਨਹੀਂ। ਜਿਹੜੀ ਮਿੱਲ ਹੈ, ਸ਼ੂਗਰ ਮਿੱਲ ਹੈ, ਇਹਦੀ ਬਹੁਤ ਪੁਰਾਣੀ ਸਥਿਤੀ ਦੇ ਵਿੱਚ ਅਪਡੇਟ ਇਹਨੂੰ ਨਹੀਂ ਕੀਤਾ ਜਾਂਦਾ। ਮੱਕੀ ਦਾ ਕੋਈ ਹੱਲ ਨਹੀਂ। ਫਿਰ ਅਸੀਂ ਇਸ ਕਰਕੇ ਵੀ ਅਸੀਂ ਕੀ ਕਰੀਏ ਤੇ ਕਿੱਧਰ ਜਾਈਏ, ਇਹ ਸਭ ਵਿਚਾਰਾ ਕਰਨ ਕੇ ਪ੍ਰਸ਼ਾਸਨ ਨੂੰ ਮਿਲਦੇ ਆ। ਇਸ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਕਣਕ ਆਉਣ ਵਾਲੀ ਹੈ, ਪਰ ਸਾਨੂੰ ਦੁੱਖ ਦੀ ਗੱਲ ਹੈ, ਨਾ ਮੰਡੀਆਂ ਦੀ ਅਜੇ ਤੱਕ ਸਫਾਈ ਹੋਈ ਹੈ, ਨਾ ਕੋਈ ਸ਼ੈੱਡ ਬਣਿਆ ਹੈ, ਨਾ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਪਖਾਨਿਆਂ ਦਾ ਪ੍ਰਬੰਧ ਹੈ। ਤੇ ਅਸੀਂ ਕਿਸਾਨ ਇੰਨੇ ਮੱਛਰ ਦੇ ਵਿੱਚ ਕਿਵੇਂ ਕਰੂਗਾ? ਉਤੋਂ ਕੁਦਰਤ ਦਾ ਇਹ ਹੈ ਵੀ ਨਿੱਤ ਗੜਕਦਾ ਵਰਦਾ ਹੈ। ਸਾਨੂੰ ਇਹ ਡਰ ਹੈ ਵੀ ਆਈ ਹੋਈ ਫਸਲ ਸਾਡੇ ਭੜੋਲੇ 'ਚ ਪੈਣ ਵਾਲੀ ਕਿਤੇ ਬਾਹਰ ਜਾ ਕੇ ਸਾਡੇ ਵਾਸਤੇ ਨੁਕਸਾਨਦਾਇਕ ਨਾ ਹੋਵੇ। ਇਹਨਾਂ ਸਾਰੀਆਂ ਤਮਾਮ ਵਿਚਾਰ ਵਟਾਂਦਰਾ ਕਰਕੇ ਅੱਜ ਜ਼ਿਲ੍ਹੇ ਦੇ ਸਾਡੇ ਸਰਮੌਰ ਜ਼ਿਲ੍ਹਾ ਪ੍ਰਧਾਨ ਹੈ, ਇਕਾਈ ਪ੍ਰਧਾਨ ਹੈ, ਉਹ ਆਏ ਹੈ, ਉਹਨਾਂ ਸਾਰਿਆਂ ਨੇ ਫੀਡਬੈਕ ਲਈ ਹੈ। ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜ਼ਿਲ੍ਹਾ fazilka ਟੇਲ ਤੇ ਪੈਂਦਾ ਹੈ, ਪਾਣੀ ਦਾ ਸਹੀ ਪ੍ਰਬੰਧ ਮਿਲੇ। ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ, ਜਿਹੜੀ ਇੱਕ ਬਠਿੰਡੇ ਤੋਂ ਟ੍ਰੇਨ ਜਾਂਦੀ ਹੈ ਕੈਂਸਰ ਦੀ, ਇੱਕ ਸਾਡੇ fazilka ਦੇ ਵਿੱਚ ਇੰਨਾ ਬੁਰਾ ਹਾਲ ਹੈ ਅਰਨੀ ਵਾਲੇ ਖਾਸ ਕਰਕੇ, ਜਾਂ ਸੀਤੋ ਬੰਨੋਂ ਬਾਗ ਹੈ, ਜਿਹੜੇ ਕੈਲੀਫੋਰਨੀਆ ਕਿਸੇ ਮੌਕੇ ਕਹਿੰਦੇ ਸੀਗੇ ਬਾਗ ਹੈ, ਅੱਜ ਉਹ ਇਹ ਖਰਾਬ ਪਾਣੀ ਵਾਸਤੇ
ਜੀ ਇੱਕ ਮਿੰਟ ਪੂਰੀ ਕਰਨ ਦੇ।
ਇਸ ਤਰ੍ਹਾਂ ਕਿ
ਹਾਂਜੀ।
ਅੱਜ ਅਸੀਂ ਕੁਝ ਅਹੁਦੇਦਾਰਾਂ ਦਾ ਐਲਾਨ ਕੀਤਾ ਹੈ ਸਾਰੀ ਟੀਮ ਨੇ। ਉਹ ਸਰਦਾਰ ਨਿਸ਼ਾਨ ਸਿੰਘ ਜ਼ਿਲ੍ਹਾ ਪ੍ਰਧਾਨ ਹੈ, ਉਹਦੇ ਬਾਰੇ ਅਗਲੀ ਰੂਪਰੇਖਾ ਦੱਸਣਗੇ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੀ ਮਹੀਨਾਵਾਰ ਜ਼ਿਲ੍ਹੇ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਕੁਝ ਏਜੰਡੇ ਆਉਣ ਵਾਲੀ ਫਸਲ ਦੇ ਸੀ ਜਾਂ ਝੋਨੇ ਦੀ ਬਿਜਾਈ ਦੇ ਸੀ ਜਾਂ ਕਣਕ ਦੀ ਫਸਲ ਬਾਰੇ ਸੀ। ਉਹ ਮਾਸਟਰ ਜੀ ਨੇ ਤੁਹਾਨੂੰ ਵਿਸਥਾਰ ਨਾਲ ਦੱਸਿਆ ਇਸ ਗੱਲ ਦੇ ਉੱਤੇ। ਉਸ ਤੋਂ ਬਾਅਦ ਅਸੀਂ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਨੇ। ਸਾਡੇ ਜਨਰਲ ਸੈਕਟਰੀ ਜਿਹੜੇ ਪਿੱਛੇ 21/3/25 ਨੂੰ ਅਸਤੀਫਾ ਦੇ ਗਏ ਸੀ, ਉਹਨੂੰ ਅਸੀਂ 22 ਤਰੀਕ ਨੂੰ ਉਹਨੂੰ ਉਸ ਅਹੁਦੇ ਤੋਂ ਫਾਰਗ ਕਰ ਦਿੱਤਾ ਸੀ, ਜਿਸ ਦਾ ਉਹ ਥਾਂ ਭਰਨ ਵਾਸਤੇ ਅਸੀਂ ਮਤਲਬ ਇਹ ਜਥੇਬੰਦੀ ਨੂੰ ਪੂਰਨ ਪੂਰਨ ਤੌਰ 'ਤੇ ਚਲਾਉਣ ਵਾਸਤੇ ਅਸੀਂ ਅੱਜ ਜਿਹੜਾ ਆ ਸਰਦਾਰ ਜਸਪਾਲ ਸਿੰਘ ਜੀ ਪਾਕਾ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਲਾਉਂਦੇ ਆ।
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਹੀ ਸਾਡੀ ਪੰਜਾਬ ਲੈਵਲ ਤੇ IT cell ਬਣਿਆ ਹੋਇਆ ਹੈ, ਜਿਹਦੇ 'ਚ ਉਹਨਾਂ ਨੇ ਮੰਗ ਕੀਤੀ ਸਾਡੇ ਤੋਂ, ਉਹਦੇ 'ਚ ਅਸੀਂ ਇੱਕ ਬੰਦਾ ਭੇਜ ਰਹੇ ਹਾਂ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀ ਕਬੂਲ ਸ਼ਾਹ ਨੂੰ ਉਹਦੇ
ਬੋਲੇ ਸੋ ਨਿਹਾਲ।
ਔਰ ਜਸਪਾਲ ਸਿੰਘ ਨੂੰ ਅਸੀਂ ਪਹਿਲਾਂ ਸਾਡੇ ਇੱਥੇ ਅਰਨੀਵਾਲਾ ਬਲਾਕ ਦੇ ਬਲਾਕ ਪ੍ਰਧਾਨ ਸਨ, ਉਸ ਨੂੰ ਅਹੁਦੇ ਨੂੰ ਪੂਰਾ ਕਰਨ ਵਾਸਤੇ ਉੱਥੇ ਸਾਡੇ ਸੀਨੀਅਰ ਮੀਤ ਪ੍ਰਧਾਨ ਸਨ ਸਰਦਾਰ ਲਖਵਿੰਦਰ ਸਿੰਘ ਜੀ ਕੁਹਾੜੇ ਵਾਲਾ, ਉਹਨੂੰ ਅਸੀਂ ਬਲਾਕ ਅਰਨੀਵਾਲਾ ਦਾ ਪ੍ਰਧਾਨ ਥਾਪਦੇ ਹਾਂ ਜੀ।
ਬੋਲੇ ਸੋ ਨਿਹਾਲ।
ਔਰ ਉਸ ਤੋਂ ਬਾਅਦ ਸਾਡੀ ਇੱਕ ਜਿਹੜੀ ਕਿਸਾਨਾਂ ਦੀ ਕੋਈ ਮੁਸ਼ਕਲਾਂ ਆਉਂਦੀਆਂ ਨੇ ਆੜ੍ਹਤੀਆਂ ਨਾਲ ਜਾਂ ਹੋਰ ਕਿਸੇ ਨਾਲ, ਉਹਨੂੰ ਨਿਬੇੜਨ ਵਾਸਤੇ, ਕੋਈ ਸੁਖਾਲਾ ਕਰਨ ਵਾਸਤੇ ਉਹਦੇ 'ਚ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਆ, ਜਿਹਦੇ 'ਚ ਸਰਦਾਰ ਕਸ਼ਮੀਰ ਸਿੰਘ ਹੋਣਗੇ, ਉਹ ਸਰਦਾਰ ਬਾਜ ਸਿੰਘ ਘੱਟਿਆਂ ਵਾਲਾ ਹੋਣਗੇ, ਚੰਨਣ ਸਿੰਘ ਕਮਾਲ ਵਾਲਾ ਹੋਣਗੇ, ਫੌਜਾ ਸਿੰਘ ਜਿਹੜੇ ਸਾਡੇ ਇੱਥੋਂ ਦੇ ਬਲਾਕ ਪ੍ਰਧਾਨ ਨੇ fazilka ਦੇ, ਉਹ ਹੋਣਗੇ ਇੱਕ ਮੈਂਬਰ, ਇੱਕ ਰਾਜਪਾਲ ਜੀ ਇਸਲਾਮ ਵਾਲੇ ਤੋਂ ਹੋਣਗੇ। ਪੰਜ ਮੈਂਬਰੀ ਕਮੇਟੀ ਬਣਾਈ ਆ।
ਬੋਲੇ ਸੋ ਨਿਹਾਲ।
ਕਿਸਾਨਾਂ ਦੀ ਕੋਈ ਵੀ ਮੁਸ਼ਕਲ ਹੋਵੇਗੀ, ਕੋਈ ਸ਼ਿਕਾਇਤ ਆਉਂਦੀ ਹੈ, ਕਮੇਟੀ ਦੇ ਅੰਦਰ ਆਉਂਦੀ ਹੈ, ਤਾਂ ਉਹ ਇਹਨਾਂ ਨੂੰ ਮਤਲਬ ਇਤਲਾਹ ਕਰਨਗੇ ਔਰ ਕੋਈ ਵੀ ਜਿਹੜਾ ਫੈਸਲਾ ਕਰਨਾ ਹੋਊਗਾ ਇਹਨਾਂ ਸਾਰ ਦੱਸਣਗੇ, ਉਹ ਆਪਦੇ ਦੱਸਿਆ ਕਰਨਗੇ। ਉਹਦੇ ਮੁਤਾਬਕ ਅਸੀਂ ਜਿਹੜਾ ਮਤਲਬ ਚੱਲਿਆ ਕਰੀ ਕਮੇਟੀ। ਕੋਈ ਕਮੇਟੀ ਜਥੇਬੰਦੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਅਸੀਂ ਪੰਜ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ। ਇਸ ਕਰਕੇ ਅੱਜ ਦਾ ਜਿਹੜਾ ਸੀ ਇਹ ਏਜੰਡੇ ਸਨ। ਬਾਕੀ ਜਿਹੜੀਆਂ ਮਾਸਟਰ ਜੀ ਨੇ ਜ਼ਿਆਦਾਤਰ ਦੱਸ ਹੀ ਦਿੱਤੀਆਂ ਨੇ ਕਿ ਸਾਡੇ ਜਿਹੜੇ ਸੰਘਰਸ਼ ਤਾਂ ਚੱਲਦਾ ਹੀ ਰਹਿਣਾ ਹੈ, ਕਿਉਂਕਿ ਸਾਡਾ ਹੁਣ ਜਿਵੇਂ ਫਸਲ ਆ ਰਹੀ ਹੈ, ਇਸ ਦੇ ਲਈ ਅਸੀਂ ਕੁਛ ਜਿਹੜੀਆਂ 2-3 ਦਿਨ ਐਡਵਾਂਸ ਕੀਤੀ ਹੈ ਕਿ ਅਸੀਂ ਸਾਰੇ ਕਿਸਾਨਾਂ ਨੂੰ ਹੁਣ ਇੱਕ ਇਹ ਵੀ ਕਹਿੰਦੇ ਹਾਂ ਕਿ ਸਾਡੇ ਪੰਜਾਬ ਜਥੇਬੰਦੀ ਵੱਲੋਂ ਜਿਹੜਾ ਆਖਿਆ ਗਿਆ ਸੀ ਕਿ ਆਹ ਜਿਹੜਾ ਸੀਜ਼ਨ ਹੈ ਕਣਕ ਦਾ, ਉਸ ਦੇ ਵਿੱਚ ਅਸੀਂ ਹੋਰ ਕੋਈ ਵੀ ਪ੍ਰੋਗਰਾਮ ਨਹੀਂ ਉਲੀਕਾਂਗੇ। ਕਿਸਾਨ ਆਪਦੀ ਫਸਲ ਨੂੰ ਸੰਭਾਲਣ ਤਾਂ ਕਿ 6 ਮਹੀਨਿਆਂ ਦੀ ਫਸਲ ਜਿਹੜੀ ਉਹ ਕੀਤਾ ਹੈ ਮਿਹਨਤ ਨੂੰ ਸਾਰਥਕ ਹੋ ਸਕੇ। ਉਹ ਆਉਣ ਵਾਲਾ ਜਿਹੜਾ ਪ੍ਰੋਗਰਾਮ ਹੋਊਗਾ ਫਿਰ ਅਗਲੀ ਮੀਟਿੰਗ ਤੇ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ?
ਪਹਿਲਾਂ ਤਾਂ ਇਹਨਾਂ ਦਾ ਮੂੰਹ ਮਿੱਠਾ ਕਰੋ ਜੀ, ਸਰਦਾਰ ਨਿਸ਼ਾਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਅੱਜ ਦੇ ਇਸ ਮੀਟਿੰਗ ਦੇ ਵਿੱਚ ਜੀ ਇੱਕ ਜਿਹੜਾ ਅਹਿਮ ਮੁੱਦਾ ਹੈ ਉਹ ਇਹ ਹੈ ਜੀ, ਜਿਵੇਂ ਹੁਣ ਮਾਨ ਸਰਕਾਰ ਨੇ ਹਾਈਬ੍ਰਿਡ ਝੋਨੇ ਨੂੰ ਕਹਿ ਤਾ ਜੀ ਅਸੀਂ ਲੈਣਾ ਨਹੀਂ। ਬਹੁਤ ਸਾਰਾ ਏਰੀਆ ਇਹੋ ਜਿਹਾ ਜਿਹਦਾ ਪਾਣੀ ਇੱਕ ਨੰਬਰ ਨਹੀਂ ਆ, ਨਰਮਾ ਉੱਥੇ ਹੁੰਦਾ ਨਹੀਂ ਔਰ ਉੱਥੇ ਝੋਨਾ ਹੀ ਹੁੰਦਾ, ਔਰ ਝੋਨਾ ਵੀ ਹਾਈਬ੍ਰਿਡ ਹੀ ਹੁੰਦਾ, ਨਾ ਉੱਥੇ ਬਾਸਮਤੀ ਹੋ ਸਕਦੀ ਹੈ, ਨਾ ਕੋਈ ਮਿੱਠੇ ਪਾਣੀ ਵਾਲੀ ਵੈਰਾਈਟੀ ਹੋ ਸਕਦੀ ਹੈ। ਸਰਕਾਰ ਨੇ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਕਹਿ ਦਿੱਤਾ ਜੀ ਅਸੀਂ ਇਹਨਾਂ ਨੂੰ ਬੈਨ ਕਰਦੇ ਹਾਂ, ਪਨੀਰੀਆਂ ਵਾਹ ਦਿਆਂਗੇ। ਉੱਥੇ ਲਵਾਉਣਗੇ ਕੀ, ਫਸਲ ਕਿਹੜੀ ਲਵਾਉਣਗੇ? ਕੋਈ ਵੀ ਫਸਲ ਉੱਥੇ ਹਾਈਬ੍ਰਿਡ ਝੋਨੇ ਤੋਂ ਬਿਨਾਂ ਨਹੀਂ ਲੱਗ ਸਕਦੀ।
ਤੋ ਜਲਦੀ ਤੋਂ ਜਲਦੀ ਸਰਕਾਰ ਇਹਦਾ ਸਮਾਧਾਨ ਕੱਢੇ, ਨਹੀਂ ਤਾਂ ਉਹ ਏਰੀਆ ਬਹੁਤ ਜ਼ਿਆਦਾ, ਘੱਟੋ ਘੱਟ ਜ਼ਿਆਦਾ ਨਹੀਂ ਤੇ 40 ਤੋਂ 45% ਪੰਜਾਬ ਦਾ ਏਰੀਆ ਜਿਹੜਾ ਹਾਈਬ੍ਰਿਡ ਝੋਨਾ ਹੁੰਦਾ ਹੈ। ਸੋ ਉਹ ਸਾਰੇ ਕਿਸਾਨ ਕਿੱਧਰ ਜਾਣਗੇ? ਸਰਕਾਰ ਨੇ ਤਾਂ ਬੜੀ ਜਲਦੀ ਕਹਿ ਦਿੱਤਾ ਵੀ ਅਸੀਂ ਹਾਈਬ੍ਰਿਡ ਝੋਨਾ ਬੈਨ ਕਰਦੇ ਹਾਂ। ਸੋ ਸਾਡੀ ਮੰਗ ਆ ਸਰਕਾਰ ਤੋਂ, ਉਹ ਜਿਹੜੇ ਖਾਸ ਏਰੀਏ ਜਿੱਥੇ ਪਾਣੀ ਮਾੜਾ ਹੈ, ਉਹਨਾਂ ਨੂੰ ਇਸ ਚੀਜ਼ ਦੀ ਛੂਟ ਦਿੱਤੀ ਜਾਵੇ, ਉੱਥੇ ਹਾਈਬ੍ਰਿਡ ਝੋਨਾ ਲੱਗੇਗਾ ਔਰ ਲਾਉਣਾ ਕਿਸਾਨ ਦੀ ਮਜਬੂਰੀ ਹੈ, ਹੋਰ ਕੋਈ ਫਸਲ ਹੀ ਨਹੀਂ ਹੁੰਦੀ ਤਾਂ ਹਾਈਬ੍ਰਿਡ ਝੋਨਾ ਲਾਉਣਾ ਉਹਨਾਂ ਦੀ ਮਜਬੂਰੀ ਹੈ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਪਾਲ ਸਿੰਘ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।